ਦੇਖੋ ਜੀ, ਜੁਮਲਿਆਂ ਦੀਆਂ ਸਰਕਾਰਾਂ ਕਹਿ ਸਕਦੇ ਹਾਂ ਆਪਾਂ, ਕਿਉਂਕਿ ਜੁਮਲੇ ਬਾਜੀ ਕਰੀ ਜਾਂਦੀ ਹੈ ਤੇ ਵਾਅਦੇ ਕੋਈ ਵੀ ਸਰਕਾਰ ਹੈ ਜਿਹੜੀ ਉਹ ਨਹੀਂ ਪੂਰੇ ਕਰਦੀ, ਕਿਉਂਕਿ ਹਰ ਵਰਗ ਸੜਕਾਂ ਤੇ ਹੈ। ਤੁਸੀਂ ਦੇਖਦੇ ਹੋ ਭਾਵੇਂ ਸੈਂਟਰ ਦੀਆਂ ਸਰਕਾਰਾਂ ਨੇ, ਭਾਵੇਂ ਮੌਜੂਦਾ ਸਰਕਾਰ ਨੇ, ਹਰ ਲੋਕਾਂ ਨੂੰ ਆਪਣਾ ਰੋ ਕੇ ਜਿਹੜਾ ਮਿਹਨਤ ਦਾ ਮੁੱਲ ਹੈ ਉਹ ਰੋ ਕੇ ਲੈਣਾ ਪੈ ਰਿਹਾ। ਇੰਨੀ ਐਨਰਜੀ ਲਾਉਣੀ, ਨਾਲੇ ਇੰਨਾ ਮਿਹਨਤ ਕਰਨੀ ਤੇ ਨਾਲੇ ਆਪਣੇ ਲਈ ਆਪਣੇ ਮੰਗਾਂ ਜਿਹੜੀਆਂ ਮਨਾਉਣ ਲਈ ਉਹਦੇ ਵੀ ਲਈ ਹਾਰਡ ਵਰਕ ਕਰਨਾ ਪੈ ਰਿਹਾ।
ਤਾਂ ਜੀ ਕੋਈ ਪਾਰਟੀ ਨਹੀਂ ਲੱਗਦੀ ਵੀ ਕੋਈ ਵੀ ਮਤਲਬ ਕਾਮਯਾਬ ਹੋ ਰਹੀ ਆ ਅੱਜ ਤੱਕ। ਜਦੋਂ ਸਾਨੂੰ ਕਹਿੰਦੇ ਇੱਕ ਕਹਿੰਦੇ ਆ ਬੇਟੀ ਪੜ੍ਹਾਓ, ਬੇਟੀ ਬਚਾਓ, ਬੇਟੀ ਪੜ੍ਹਾਓ, ਹੈ ਨਾ? ਪਰ ਅਸੀਂ ਵੀ ਲੇਡੀਜ਼ ਹਾਂ, ਅਸੀਂ ਵੀ ਕਿਸੇ ਦੀਆਂ ਬੇਟੀਆਂ, ਧੀਆਂ, ਭੈਣਾਂ ਹੈਗੀਆਂ। ਅਸੀਂ ਤਾਂ ਸੜਕਾਂ ਦੇ ਉੱਤੇ ਰੁਲੇ ਫਿਰਦੇ ਹੈਗੇ। ਸਾਡੇ ਵਾਸਤੇ ਤਾਂ ਕਿਸੇ ਨੇ ਕੁਛ ਨਹੀਂ ਕੀਤਾ ਹੈਗਾ। ਸਾਡਾ ਤਾਂ ਉਹੀ ਆ, ਸਾਨੂੰ ਤਾਂ ਦਿਹਾੜੀ ਵੀ ਨਹੀਂ ਮਿਲਦੀ ਹੈਗੀ। ਇੱਕ ਮਜ਼ਦੂਰ ਜਾਂਦਾ ਦਿਹਾੜੀ 'ਤੇ, ਉਸਨੂੰ 400 ਰੁਪਇਆ ਮਿਲਦਾ, ਪਰ ਸਾਨੂੰ 400 ਰੁਪਇਆ ਨਹੀਂ ਮਿਲਦਾ। ਅਸੀਂ ਇੱਕ ਡਿਲੀਵਰੀ ਦੇ ਨਾਲ 2-2, 3-3 ਦਿਨ ਹੌਸਪੀਟਲ ਦੇ ਵਿੱਚ ਰਹਿੰਦੇ ਹਾਂ। ਸਿਰਫ ਸਾਨੂੰ 150 ਰੁਪਇਆ ਕਦੇ ਮਿਲਦਾ, ਕਦੇ ਨਹੀਂ ਮਿਲਦਾ ਜੀ। ਸਾਨੂੰ ਤਾਂ ਦਿਹਾੜੀ ਵੀ ਨਹੀਂ ਪੱਲੇ ਪੈਂਦੀ ਜੀ। ਸਾਡਾ ਤਾਂ ਇੱਕ ਕਹਿੰਦੇ ਹੁੰਦੇ ਨੇ ਰੋ ਕੇ ਟਾਈਮ ਪਾਸ ਕਰਨ ਵਾਲਾ ਕੰਮ ਹੈਗਾ।
ਲੋਕ ਹਿੱਤਾਂ ਦੀ ਗੱਲ ਕਰੇ, ਆਪਣੇ ਮਜ਼ਦੂਰਾਂ ਦੀ ਗੱਲ ਕਰੇ, ਆਸ਼ਾ ਵਰਕਰਾਂ ਦੀ ਗੱਲ ਕਰੇ, ਕਿਉਂਕਿ ਅਸੀਂ ਪਿਛਲੇ 14 ਸਾਲਾਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ, ਕੰਮ ਕਰ ਰਹੇ ਹਾਂ। ਸਾਨੂੰ ਇੱਕ ਪਾਸੇ ਤਾਂ ਸਾਨੂੰ ਅਵਾਰਡਾਂ ਨਾਲ ਸਨਮਾਨਿਤ ਕੀਤਾ ਜਾਂਦਾ ਕਿ ਆਸ਼ਾ ਵਰਕਰ ਰੀੜ੍ਹ ਦੀ ਹੱਡੀਆਂ ਨੇ, ਦੂਜੇ ਪਾਸੇ ਸਾਨੂੰ ਇੰਨਾ ਜਲੀਲ ਕੀਤਾ ਜਾਂਦਾ, ਸਾਨੂੰ ਜਿਹੜੇ ਆਪਦੇ ਬਿਲਕੁਲ ਨਿਗੂਣੇ ਜਿਹੇ ਭੱਤਿਆਂ ਤੇ ਸਾਤੋਂ ਕੰਮ ਕਰਵਾਇਆ ਜਾਂਦਾ ਗਾ। ਦੇਖੋ, ਹਰਸਿਮਰਤ ਕੌਰ ਨੇ, ਇਹ ਵੀ ਐਮਪੀ ਬਣ ਚੁੱਕੇ ਨੇਗੇ, ਇਹਨਾਂ ਨੇ ਵੀ ਹਜੇ ਤੱਕ ਸਾਡੀ ਕਿਸੇ ਨੇ ਸਾਰ ਨਹੀਂ ਲੈਤੀ। ਵੋਟਾਂ ਮੰਗ ਲੈਂਦੇ ਨੇ, ਬਹਿ ਜਾਂਦੇ ਨੇ ਚੁੱਪ ਕਰਕੇ। ਪਰ ਇਸ ਵਾਰ ਅਸੀਂ ਕਿਸੇ ਸਰਕਾਰ ਨੂੰ ਅਸੀਂ ਨਹੀਂ ਚਾਹੁੰਦੇ ਕੋਈ ਵੋਟ ਪਾਈਏ। ਹਾਂ, ਇਸ ਤੋਂ ਪਹਿਲਾਂ ਸਾਡੀ ਮੀਟਿੰਗ ਹੋਣ, ਸਾਨੂੰ ਰਿਟਨ 'ਚ ਚਾਹੀਦਾ, ਬਕਾਇਦਾ ਇਹਨਾਂ ਦਾ ਸਾਈਨ ਚਾਹੀਦਾ ਵੀ ਅਸੀਂ ਇਹ ਕਰਾਂਗੇ।
ਅਸੀਂ ਵੀ ਤੁਹਾਨੂੰ ਮੈਂ ਥੋੜੇ ਟਾਈਮ ਦੇ ਵਿੱਚ 2500 ਦਾ ਮੈਂ ਦੁੱਗਣਾ ਕਰ ਦੂੰਗਾ ਜੀ। ਸਾਨੂੰ ਦੇਖੋ, ਭਗਵੰਤ ਮਾਨ ਸਰਕਾਰ ਨੂੰ ਆਈ ਨੂੰ ਵੀ ਕਾਫੀ ਟਾਈਮ ਹੋ ਗਿਆ, ਸਾਡੀ ਤਾਂ ਕਿਸੇ ਨੇ ਹਜੇ ਤੱਕ ਵੀ ਸਾਰ ਨਹੀਂ ਲੈਤੀ ਜੀ। ਅਸੀਂ ਬਹੁਤ ਚਾਅ ਨਾਲ ਵੋਟਾਂ ਪਾਈਆਂ ਸੀ ਵੀ ਭਗਵੰਤ ਮਾਨ ਪਾਰਟੀ ਆਈ ਹੈ, ਆਪਾਂ ਉਹਨਾਂ ਨੂੰ ਵਧੀਆ ਆਪਣਾ ਅੱਗੇ ਤੋਂ ਕੰਮ ਵਧੀਆ ਆਪਣੀ ਤਨਖਾਹ ਬੰਨਣਗੇ, ਸਾਨੂੰ ਇੰਨੀ ਉਮੀਦ ਸੀਗੀ, ਪਰ ਸਾਡੀਆਂ ਹੁਣ ਉਮੀਦਾਂ ਟੁੱਟ ਚੁੱਕੀਆਂ ਜੀ ਸਰ।
ਸਰਕਾਰਾਂ ਹੀ ਇਹੋ ਜਿਹੀਆਂ ਨੇ ਹੁਣ, ਜਦੋਂ ਝੂਠੇ ਵਾਅਦੇ ਕਰ ਕਰਕੇ ਦੁਨੀਆ ਨੂੰ ਲਾਲਚ 'ਚ ਲੈ ਲੈਂਦੀਆਂ ਨੇ, ਵੀ ਕਹਿੰਦੀਆਂ ਨੇ ਅਸੀਂ ਤੁਹਾਡਾ ਆਹ ਕੰਮ ਕਰਾਂਗੇ, ਉਹ ਕੰਮ ਕਰਾਂਗੇ, ਪਰ ਕਰਦੀਆਂ ਕੁਛ ਵੀ ਨਹੀਂ।
ਜਦੋਂ ਸਾਨੂੰ ਰਾਤਾਂ ਨੂੰ ਅਸੀਂ ਕੇਸਾਂ ਦੇ ਨਾਲ ਜਾਂਦੇ ਹਾਂ ਨਾ, ਸਾਡਾ ਬਹੁਤ ਬੁਰਾ ਹਾਲ ਹੋ ਜਾਂਦਾ। ਸਾਨੂੰ ਉੱਥੇ ਬੈਠਣ ਨੂੰ ਵੀ ਜਗ੍ਹਾ ਨਹੀਂ ਹੁੰਦੀ। ਬਾਕੀ ਜਿਹੜੇ ਸਾਡੇ ਘਰ ਵਾਲੇ, ਪਰਿਵਾਰ ਵਾਲੇ ਵੀ ਸਾਨੂੰ ਕਹਿ ਦਿੰਦੇ ਨੇ ਵੀ ਤੁਸੀਂ ਦਿਨ ਰਾਤ ਉਹਨਾਂ ਦੇ ਨਾਲ ਫਿਰਦੇ ਹੋ, ਤੁਹਾਨੂੰ ਕੁਛ ਮਿਲ ਤਾਂ ਰਿਹਾ ਨਹੀਂ। ਪਰ ਸਾਡਾ ਮਨ ਦੁਖੀ ਹੁੰਦਾ ਉਦੋਂ, ਅਸੀਂ ਬੱਚਿਆਂ ਨੂੰ ਵੀ ਭੁੱਖੇ ਰੱਖਦੇ ਹਾਂ।
ਇੰਨੇ ਦੁਖੀ ਕਿਉਂ ਆ? ਹੰਝੂ ਵੀ ਤੁਹਾਡੇ ਨਜ਼ਰ ਆ ਰਹੇ ਅੱਖਾਂ 'ਚੋਂ।
ਹਾਂਜੀ, ਪਰ ਦੁਖੀ ਅਸੀਂ ਇਹ ਹੁੰਦੇ ਆ ਜੀ, ਨਾਲੇ ਤਾਂ ਅਸੀਂ ਪਿੰਡਾਂ ਵਾਲਿਆਂ ਦੀ ਮਾਰ ਸਹਿੰਦੇ ਹਾਂ, ਬਾਕੀ ਸਿਰੇ ਸਾਨੂੰ ਪਿੰਡਾਂ ਵਾਲੇ ਵੀ ਕਹਿੰਦੇ, ਜਦੋਂ ਅਸੀਂ ਮੋਟੀਵੇਟ ਕਰਦੇ ਹਾਂ ਜਾ ਕੇ, ਉਹਨਾਂ ਦੇ ਵੀ ਝਿੜਕਾਂ ਸਾਨੂੰ ਸਹਿਣੀਆਂ ਪੈਂਦੀਆਂ। ਬਾਕੀ ਸਿਰੇ ਹਸਪਤਾਲਾਂ ਦੇ ਵਿੱਚ ਵੀ ਵਰਤਾਓ ਤੁਹਾਨੂੰ ਪਤਾ ਹੀ ਹੈ, ਦਿਨ ਰਾਤ ਅਸੀਂ ਮਰੀਜ਼ਾਂ ਦੇ ਨਾਲ ਬੈਠ ਕੇ ਬਤੀਤ ਕਰਦੇ ਹਾਂ, ਫਿਰ ਸਾਨੂੰ ਉੱਥੇ ਕੁਛ ਮਿਲ ਵੀ ਨਹੀਂ ਰਿਹਾ ਅਤੇ ਸਾਡਾ ਮਨ ਬਹੁਤ ਦੁਖੀ ਹੈ ਜੀ। ਅਸੀਂ ਰੋਜ਼ ਧਰਨਿਆਂ 'ਤੇ, ਸੜਕਾਂ 'ਤੇ ਉਤਰਦੇ ਹਾਂ, ਪਰ ਅਸੀਂ ਕੁਛ ਕਰ ਨਹੀਂ ਸਕਦੇ। ਇਹ ਸਰਕਾਰਾਂ ਬਹੁਤ ਗੰਦੀਆਂ ਨੀਤੀਆਂ ਸਰਕਾਰਾਂ ਦੀਆਂ।
2024 ਦੀਆਂ ਲੋਕ ਸਭਾ ਚੋਣਾਂ ਨਜ਼ਦੀਕ ਆ ਚੁੱਕੀਆਂ ਨੇ, ਹਰ ਵਾਰ ਵਾਅਦੇ ਕੀਤੇ ਜਾਂਦੇ ਆ, ਕਿੰਨੇ ਕੁ ਵਾਅਦੇ ਪੂਰੇ ਹੁੰਦੇ ਆ? ਤੇ ਸਾਡੇ ਨਾਲ ਔਰਤਾਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹੋਗੇ ਜੀ, 24 ਦੀਆਂ ਵੋਟਾਂ ਫੇਰ ਆ ਗਈਆਂ, ਪਾਰਟੀਆਂ ਵਾਅਦੇ ਕਰਦੀਆਂ ਨੇ, ਕਿੰਨੇ ਕੁ ਵਾਅਦੇ ਪੂਰੇ ਹੁੰਦੇ ਆ?
ਸਰ ਦੇਖੋ, ਸਾਨੂੰ ਕੋਈ ਵਾਅਦੇ ਨਹੀਂ ਸਾਡੇ ਪੂਰੇ। ਅੱਜ ਤੋਂ ਸਾਨੂੰ 15 ਸਾਲ ਹੋ ਚੱਲੇ ਆ ਇਸ ਅਸੀਂ ਆਸ਼ਾ ਵਰਕਰ ਦਾ ਕੰਮ ਕਰਦੇ, ਸਾਡਾ ਕੋਈ ਵਾਅਦਾ ਨਹੀਂ ਪੂਰਾ ਹੋਇਆ। ਅਸੀਂ ਤੇ ਇੱਕ ਮੰਗ ਮੰਗਦੇ ਹਾਂ ਕਿ ਸਾਡਾ ਫਿਕਸ ਸੈਲਰੀ ਬੰਨੀ ਜਾਵੇ, ਸਾਨੂੰ 21,000 ਦੀ ਮੰਗ ਜਿਹੜੀ ਕੀਤੀ ਸਾਨੂੰ ਦਿੱਤੀ ਜਾਵੇ। ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਸਾਨੂੰ ਭਿਖਾਰੀਆਂ ਵਾਂਗੂ ਸਾਨੂੰ ਅਸੀਂ ਭੀਖ, ਸਾਡੇ ਨਾਲੋਂ ਤੇ ਭੀਖ ਮੰਗਣ ਵਾਲੇ ਵੀ ਚੰਗੇ ਆ, ਜਿਹੜੇ ਅਸੀਂ ਦਿਨ ਰਾਤ ਦੋ ਦੋ ਦਿਨ ਲੱਗ ਜਾਂਦੇ ਸਾਨੂੰ ਹਸਪਤਾਲਾਂ 'ਚ ਰੁਲਦਿਆਂ ਨੂੰ। ਸਾਡੇ ਬੱਚੇ ਭੁੱਖੇ ਰਹਿੰਦੇ ਨੇ, ਪਿੱਛੇ ਘਰ ਦੇ ਭੁੱਖੇ ਰਹਿੰਦੇ ਨੇ। ਅਸੀਂ ਬਹੁਤ ਧੱਕੇ ਖਾਂਦੇ ਹਾਂ ਵੀ ਇਹ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਜੀ।
ਕੀ ਲੱਗਦਾ ਫਿਰ ਇਸ ਵਾਰ ਕਿਹੜੀ ਪਾਰਟੀ ਬਾਜੀ ਮਾਰੂ?
ਸਾਨੂੰ ਜਿਹੜੀ ਸਾਨੂੰ ਪਾਰਟੀ ਸਾਨੂੰ ਸਾਡਾ ਫਿਕਸ ਸੈਲਰੀ ਦੇ ਦੂਗੀ, ਸਾਨੂੰ ਉਹੀ ਪਾਰਟੀ ਵਧੀਆ ਜਿਹੜੀ ਸਾਡਾ ਫਿਕਸ ਸਾਡਾ 21,000 ਸਾਨੂੰ ਦੇ ਦੂਗੀ, ਸਾਨੂੰ ਤਾਂ ਉਹੀ ਵਧੀਆ ਜੀ, ਸਾਨੂੰ ਕੋਈ ਨਹੀਂ ਆਸ।
ਕੀ ਕਹੋਗੇ ਜੀ, ਕਿਹੜੀ ਪਾਰਟੀ ਇਸ ਵਾਰ ਜਿਹੜੀ ਚੋਣਾਂ ਦੇ ਵਿੱਚ ਜਿੱਤ ਸਕਦੀ ਹੈਗੀ?
ਜਿੱਤ ਤਾਂ ਸਕਦੇ ਨੇ ਜੀ, ਪਰ ਅਸੀਂ ਨਹੀਂ ਕਹਿ ਸਕਦੇ, ਅਸੀਂ ਵਾਅਦਾ ਨਹੀਂ ਕਰਦੇ। ਪਤਾ ਕਿਉਂ? ਸਾਡਾ ਤਾਂ ਕਿਸੇ ਨੇ ਕੁਛ ਵੀ ਨਹੀਂ ਕੀਤਾ, ਸਾਡੀ ਆਸ ਤੋੜ ਦਿੱਤੀ ਹੈ। ਸਾਨੂੰ ਹੁਣ ਕਿਸੇ ਦਾ ਕੁਛ ਨਹੀਂ ਪਤਾ ਲੱਗਦਾ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜੋ ਸਾਡਾ ਕੰਮ ਕਰੇਗਾ, ਜੋ ਅਸੀਂ ਸਾਡੀ ਮਿਹਨਤ ਅਸੀਂ ਇੰਨੇ ਕਰਦੇ ਹਾਂ, ਸਾਡੀ ਇੰਨੇ ਵਾਰ ਅਸੀਂ ਧਰਨੇ ਵੀ ਲਾ ਚੁੱਕੇ ਹਾਂ, ਮੀਟਿੰਗਾਂ ਵੀ ਕਰ ਚੁੱਕੇ ਹਾਂ, ਸਾਡੀ ਕਿਸੇ ਪਾਰਟੀ ਨੇ ਕੋਈ ਗੱਲ ਨਹੀਂ ਸੁਣੀ ਜੀ। ਸਾਨੂੰ ਤਾਂ ਜੋ ਸਾਡਾ ਮੰਗ ਪੱਤਰ ਜੋ ਵੀ ਅਸੀਂ ਦੇ ਰਹੇ ਹਾਂ, ਸਾਨੂੰ ਮਿਹਨਤ ਦੇ ਜੋ ਵੀ ਅਸੀਂ ਮੰਗਦੇ ਹਾਂ, ਤਨਖਾਹ ਸਾਡੀ ਵਾਜਮਾ ਭੱਤਾ ਦਿੱਤਾ ਜਾਊ ਤਾਂ ਫੇਰ ਹੀ ਮੰਨਾਂਗੇ, ਓਨਾ ਚਿਰ ਅਸੀਂ ਕੁਛ ਨਹੀਂ ਮੰਨਦੇ।
ਕੀ ਲੱਗਦਾ ਕੋਈ ਸਰਕਾਰ ਬਾਂਹ ਫੜੂਗੀ ਕੋਈ ਪਾਰਟੀ?
ਦੇਖੋ, ਭਗਵੰਤ ਮਾਨ ਨੇ ਵੀ ਸਾਨੂੰ ਇਹ ਕਿਹਾ ਅਸੀਂ ਦੁੱਗਣਾ ਕਰਾਂਗੇ, ਤਿੱਗਣਾ ਕਰੇ, ਸਭ ਦੀਆਂ ਗੱਲਾਂ ਨੇ ਜੀ। ਅਸੀਂ ਓਨਾ ਚਿਰ ਕੁਛ ਨਹੀਂ ਸਮਝ ਸਕਦੇ ਜਿੰਨਾ ਚਿਰ ਸਾਨੂੰ ਮਤਲਬ ਲਿਖਤੀ ਰੂਪ 'ਚ ਨਹੀਂ ਦਿੱਤਾ ਜਾਂਦਾ ਜੀ।
ਮੈਡਮ, ਕੀ ਕਹੋਗੇ ਇਸ ਵਾਰ ਜਿਹੜੀਆਂ ਚੋਣਾਂ ਫੇਰ ਆ ਗਈਆਂ, ਹਰ ਵਾਰ ਵਾਅਦੇ ਕੀਤੇ ਜਾਂਦੇ ਆ, ਕਿੰਨੇ ਕੁ ਵਾਅਦੇ ਜਿਹੜੇ ਪੂਰੇ ਹੋਏ ਨੇ ਹੁਣ ਤੱਕ?
ਦੇਖੋ ਜੀ, ਜੁਮਲਿਆਂ ਦੀਆਂ ਸਰਕਾਰਾਂ ਕਹਿ ਸਕਦੇ ਹਾਂ ਆਪਾਂ, ਕਿਉਂਕਿ ਜੁਮਲੇ ਬਾਜੀ ਕਰੀ ਜਾਂਦੀ ਹੈ ਤੇ ਵਾਅਦੇ ਕੋਈ ਵੀ ਸਰਕਾਰ ਹੈ ਜਿਹੜੀ ਉਹ ਨਹੀਂ ਪੂਰੇ ਕਰਦੀ, ਕਿਉਂਕਿ ਹਰ ਵਰਗ ਸੜਕਾਂ 'ਤੇ ਹੈ। ਤੁਸੀਂ ਦੇਖਦੇ ਹੋ ਭਾਵੇਂ ਸੈਂਟਰ ਦੀਆਂ ਸਰਕਾਰਾਂ ਨੇ, ਭਾਵੇਂ ਮੌਜੂਦਾ ਸਰਕਾਰ ਨੇ, ਹਰ ਲੋਕਾਂ ਨੂੰ ਆਪਣਾ ਰੋ ਕੇ ਜਿਹੜਾ ਮਿਹਨਤ ਦਾ ਮੁੱਲ ਹੈ ਉਹ ਰੋ ਕੇ ਲੈਣਾ ਪੈ ਰਿਹਾ। ਇੰਨੀ ਐਨਰਜੀ ਲਾਉਣੀ, ਨਾਲੇ ਇੰਨਾ ਮਿਹਨਤ ਕਰਨੀ ਤੇ ਨਾਲੇ ਆਪਣੇ ਲਈ ਆਪਣੇ ਮੰਗਾਂ ਜਿਹੜੀਆਂ ਮਨਾਉਣ ਲਈ ਉਹਦੇ ਵੀ ਲਈ ਹਾਰਡ ਵਰਕ ਕਰਨਾ ਪੈ ਰਿਹਾ।
ਕੀ ਲੱਗਦਾ ਕਿਹੜੀ ਪਾਰਟੀ ਐਤਕੀ ਬਾਜੀ ਮਾਰ ਸਕਦੀ ਹੈ ਲੋਕ ਸਭਾ ਚੋਣਾਂ 'ਚ?
ਦੇਖੋ, ਪਾਰਟੀ ਦੀ ਜੇ ਗੱਲ ਕਰੀਏ, ਕਿਉਂਕਿ ਜਿਹੜੀ ਵੀ ਅੱਜ ਕੱਲ੍ਹ ਲੋਕ ਇੰਨੇ ਜ਼ਿਆਦਾ ਸੁਚੇਤ ਨੇ, ਹਰ ਕੋਈ ਵੀ ਇਹਨਾਂ ਦੀ ਜੁਮਲਿਆਂਬਾਜ਼ੀਆਂ ਦੇ ਵਿੱਚ ਨਹੀਂ ਆਉਂਦੇ, ਕਿਉਂਕਿ ਝੂਠੇ ਜਿਹੜੇ ਵਾਅਦੇ ਨੇ ਉਹ ਇਲੈਕਸ਼ਨਾਂ ਤੋਂ ਪਹਿਲਾਂ ਹਰ ਸਰਕਾਰ ਕਰਦੀ ਹੈ। ਹੁਣ ਲੋਕ ਸਾਰੇ ਅਲਰਟ ਨੇ, ਸੁਚੇਤ ਨੇ, ਸਭ ਨੂੰ ਪਤਾ ਹੈ ਤੇ ਇਹ ਤਾਂ ਮੌਕੇ 'ਤੇ ਹੀ ਲੋਕ ਪਲਟੀ ਮਾਰਨਗੇ, ਜਿੱਦਾਂ ਸਰਕਾਰਾਂ ਮੌਕੇ 'ਤੇ ਪਲਟੀ ਮਾਰਦੀਆਂ ਨੇ। ਹੁਣ ਕੋਈ ਵੀ ਕਿਸੇ ਨੂੰ ਇਹ ਨਹੀਂ ਦੱਸੂਗਾ ਕਿ ਕਿਹੜੀ ਪਾਰਟੀ ਆ ਸਕਦੀ ਹੈ, ਕਿਉਂਕਿ ਪਿਛਲੇ ਸਮੇਂ 'ਚ ਵੀ ਤੁਸੀਂ ਇੱਦਾਂ ਹੀ ਦੇਖਿਆ, ਜਿਵੇਂ ਸਰਕਾਰਾਂ ਗੇਮਾਂ ਖੇਡਦੀਆਂ ਨੇ ਇੱਦਾਂ ਹੀ ਹੁਣ ਪਬਲਿਕ ਹੈ ਜਿਹੜੀ ਉਹ ਬੜੇ ਸੁਚੇਤ ਜਿਹੜੇ ਹੋ ਚੁੱਕੇ ਨੇ।
ਪੁਰਾਣੀਆਂ ਪਾਰਟੀਆਂ 'ਚ ਹੀ ਚੁਣੋਗੇ ਨੁਮਾਇੰਦਾ ਜਾਂ ਕੋਈ ਬਦਲਾਅ ਦੀ ਤਰ੍ਹਾਂ ਹੁਣ ਨਵਾਂ ਕੋਈ ਪਾਰਟੀ ਚੁਣੋ?
ਬਿਲਕੁਲ, ਅਸੀਂ ਚਾਹੁੰਦੇ ਹਾਂ ਵੀ ਪੁਰਾਣੀਆਂ ਪਾਰਟੀਆਂ ਜਿਹੜੀਆਂ ਜਿਵੇਂ ਇੱਕ ਪਾਸੇ ਲਾਈਆਂ ਨੇ ਪੰਜਾਬ ਦੇ ਵਿੱਚ, ਇੱਦਾਂ ਹੀ ਸੈਂਟਰ ਦੇ ਵਿੱਚ ਵੀ ਜਿਹੜੀਆਂ ਪੁਰਾਣੀਆਂ ਪਾਰਟੀਆਂ ਨੇ ਉਹਨਾਂ ਨੂੰ ਇੱਕ ਪਾਸੇ ਕਰਨਾ ਚਾਹੀਦਾ, ਕਿਉਂਕਿ ਬਦਲਾਅ ਹੋਣਾ ਬਹੁਤ ਜ਼ਰੂਰੀ ਹੈ। ਤੇ ਜੇਕਰ ਲਗਾਤਾਰ ਉਹੀ ਬੰਦਾ ਵਾਰ-ਵਾਰ ਸੀਟਾਂ 'ਤੇ ਬਹਿੰਦਾ ਹੈ ਤਾਂ ਉਹ ਇੱਕ ਤਾਂ ਈਗੋ ਨਾਲ ਭਰ ਜਾਂਦਾ ਹੈ ਤੇ ਦੂਜਾ ਉਹਨੂੰ ਇਹ ਲੱਗਦਾ ਕਿ ਲੋਕ ਕਿਤੇ ਨਾ ਕਿਤੇ ਮੇਰੇ ਫੈਨ ਨੇ, ਜਦ ਕਿ ਲੋਕਾਂ ਦੀਆਂ ਜਿਹੜੀਆਂ ਜਜ਼ਬਾਤ ਨੇ ਉਹਨਾਂ ਦੇ ਨਾਲ ਖੇਡਿਆ ਜਾਂਦਾ ਹੈ।
ਪੰਜਾਬ 'ਚ ਕਿੰਨਾ ਕੁ ਬਦਲਾਅ ਹੋਇਆ ਜੀ?
ਪੰਜਾਬ ਦੇ ਵਿੱਚ ਜੇ ਗੱਲ ਕਰੀਏ, ਚਲੋ ਸਮਾਂ ਅਜੇ ਥੋੜ੍ਹਾ ਸੀ, ਸਰਕਾਰ ਨੂੰ ਬਦਲਾਅ ਜਿੰਨਾ ਹੋਇਆ ਉਨਾ ਕੁ ਹੋਇਆ ਵੀ ਹੈ, ਕਾਫੀ ਚੀਜ਼ਾਂ ਦੇ ਵਿੱਚ ਬਦਲਾਅ ਹੋਇਆ ਹੈ। ਜੋ ਚੰਗੀ ਗੱਲ ਹੈ ਅਸੀਂ ਚੰਗੀ ਵੀ ਕਹਾਂਗੇ, ਜੋ ਮਾੜੀ ਹੈ ਉਸ ਨੂੰ ਮਾੜੀ ਵੀ ਕਹਾਂਗੇ। ਬਦਲਾਅ ਕਾਫੀ ਚੀਜ਼ਾਂ ਦੇ ਵਿੱਚ ਹੋਇਆ ਹੈ, ਪਰ ਜੇਕਰ ਗੱਲ ਕਰੀਏ ਹਜੇ ਸਮਾਂ ਵੀ ਸਰਕਾਰ ਕੋਲ ਥੋੜ੍ਹਾ ਹੈ, ਪਰ ਅਸੀਂ ਬਦਲਾਅ ਉਸ ਦਿਨ ਮੰਨਾਂਗੇ ਜਦੋਂ ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ ਦੇ ਨਾਲ ਕੀਤੇ ਹੋਏ ਵਾਅਦੇ ਪੰਜਾਬ ਸਰਕਾਰ ਪੂਰੇ ਕਰੂਗੀ।
ਕੀ ਨਾਮ ਆ ਮੈਡਮ?
ਬਲਵਿੰਦਰ ਕੌਰ ਜੀ।
ਕੀ ਕਹੋਗੇ, ਕਿਹੜੀ ਪਾਰਟੀ ਲੱਗਦਾਗਾ ਵੀ ਲੋਕਾਂ ਦੇ ਲਈ ਲਾਹੇਵੰਦ ਹੋ ਸਕਦੀ ਹੈ, ਕਿਹੜੀ ਪਾਰਟੀ ਜਿਹੜੀ ਜਿੱਤ ਸਕਦੀ ਹੈ ਚੋਣਾਂ?
ਸਾਨੂੰ ਤਾਂ ਜੀ ਕੋਈ ਪਾਰਟੀ ਨਹੀਂ ਲੱਗਦੀ ਵੀ ਕੋਈ ਵੀ ਮਤਲਬ ਕਾਮਯਾਬ ਹੋ ਰਹੀ ਆ ਅੱਜ ਤੱਕ। ਜਦੋਂ ਸਾਨੂੰ ਕਹਿੰਦੇ ਇੱਕ ਕਹਿੰਦੇ ਆ ਬੇਟੀ ਪੜ੍ਹਾਓ, ਬੇਟੀ ਬਚਾਓ, ਬੇਟੀ ਪੜ੍ਹਾਓ, ਹੈ ਨਾ, ਪਰ ਅਸੀਂ ਵੀ ਲੇਡੀਜ਼ ਹਾਂ, ਅਸੀਂ ਵੀ ਕਿਸੇ ਦੇ ਬੇਟੀਆਂ, ਧੀਆਂ, ਭੈਣਾਂ ਹੈਗੀਆਂ। ਅਸੀਂ ਤਾਂ ਸੜਕਾਂ ਦੇ ਉੱਤੇ ਰੁਲੇ ਫਿਰਦੇ ਹੈਗੇ। ਸਾਡੇ ਵਾਸਤੇ ਤਾਂ ਕਿਸੇ ਨੇ ਕੁਛ ਨਹੀਂ ਕੀਤਾ ਹੈਗਾ। ਸਾਡਾ ਤਾਂ ਉਹੀ ਆ, ਸਾਨੂੰ ਤਾਂ ਦਿਹਾੜੀ ਵੀ ਨਹੀਂ ਮਿਲਦੀ ਹੈਗੀ। ਇੱਕ ਮਜ਼ਦੂਰ ਜਾਂਦਾ ਦਿਹਾੜੀ 'ਤੇ, ਉਸਨੂੰ 400 ਰੁਪਇਆ ਮਿਲਦਾ, ਪਰ ਸਾਨੂੰ 400 ਰੁਪਇਆ ਨਹੀਂ ਮਿਲਦਾ। ਅਸੀਂ ਇੱਕ ਡਿਲੀਵਰੀ ਦੇ ਨਾਲ 2-2, 3-3 ਦਿਨ ਹੋਸਪਿਟਲ ਦੇ ਵਿੱਚ ਰਹਿੰਦੇ ਹਾਂ। ਸਿਰਫ ਸਾਨੂੰ 150 ਰੁਪਇਆ ਕਦੇ ਮਿਲਦਾ, ਕਦੇ ਨਹੀਂ ਮਿਲਦਾ ਜੀ। ਸਾਨੂੰ ਤਾਂ ਦਿਹਾੜੀ ਵੀ ਨਹੀਂ ਪੱਲੇ ਪੈਂਦੀ ਜੀ। ਸਾਡਾ ਤਾਂ ਇੱਕ ਕਹਿੰਦੇ ਹੁੰਦੇ ਨੇ ਰੋ ਕੇ ਟਾਈਮ ਪਾਸ ਕਰਨ ਵਾਲਾ ਕੰਮ ਹੈਗਾ। ਸੜਕਾਂ 'ਤੇ ਅਸੀਂ ਉਤਰਦੇ ਹਾਂ, ਅੱਜ ਤੱਕ ਸਾਡੀ ਕਿਸੇ ਸਰਕਾਰ ਨੇ ਸਾਡੀ ਨਹੀਂ ਸੁਣੀ ਹੈਗੀ। ਇਸ ਕਰਕੇ ਸਾਡਾ ਤਾਂ ਸਾਰੀ ਪਾਰਟੀਆਂ ਤੋਂ ਬਾਈਕਾਟ ਹੈ ਜੀ।
ਫਿਰ ਹੁਣ ਕਿਹਨੂੰ ਸੁਣੋਗੇ ਇਸ ਵਾਰ?
ਅਸੀਂ ਜਿਹੜਾ ਵੀ ਸਾਡਾ ਰੈਗੂਲਰ ਸਾਨੂੰ ਹਾਜ਼ਰੀ ਯਕੀਨੀ ਬਣਾਉਣਗੇ ਕਿ ਹਾਂ ਤੁਹਾਡੀ ਹਾਜ਼ਰੀ ਲੱਗੂਗੀ, ਸਾਡਾ ਫਿਕਸ ਤਨਖਾਹ ਬੰਨੀ ਜਾਊਗੀ, ਤਾਂ ਅਸੀਂ ਉਸ ਪਾਰਟੀ ਨੂੰ ਮੌਕਾ ਦੇਵਾਂਗੇ।
ਭਰੋਸਾ ਤਾਂ ਹਰ ਇੱਕ ਪਾਰਟੀ ਕਰਦੀ ਹੈ, ਫਿਰ ਕਿਵੇਂ ਇਸ ਤੇ ਵਿਸ਼ਵਾਸ ਕਰੋਗੇ?
ਪਰ ਨਹੀਂ ਸਰ, ਸਾਡੇ ਭਰੋਸੇ ਤੋੜ ਚੁੱਕੀਆਂ ਨੇ ਸਾਰੀਆਂ ਪਾਰਟੀਆਂ ਜੀ। ਸਾਡਾ ਭਗਵੰਤ ਮਾਨ ਸਾਹਿਬ ਵੀ ਕਹਿੰਦੇ ਸੀ ਤੁਹਾਡਾ ਡਬਲ ਕਰ ਦਾਂਗੇ, ਪਰ ਸਾਡਾ ਤਾਂ ਹਜੇ ਤੱਕ ਡਬਲ ਕੀ, ਸਾਡੀ ਤਾਂ ਅੱਜ ਤੱਕ ਸਾਡੇ ਨਾਲ ਮੀਟਿੰਗ ਵੀ ਨਹੀਂ ਕੀਤੀ ਹੈਗੀ। ਭਗਵੰਤ ਮਾਨ ਸਾਹਿਬ ਅੱਜ ਤੱਕ ਸਾਨੂੰ ਮਿਲਦੇ ਨਹੀਂ, ਮਿਲੇ ਵੀ ਨਹੀਂ। ਚੰਨੀ ਸਰਕਾਰ ਆਈ ਸੀ, ਪਰ ਹਾਂ ਅਸੀਂ ਮਾੜਾ ਨਹੀਂ ਉਹਨਾਂ ਨੂੰ ਕਹਿੰਦੇ, ਉਹਨਾਂ ਨੇ ਸਾਡੇ ਵਾਸਤੇ 2500 ਰੁਪਇਆ ਬੰਨਿਆ, ਅਸੀਂ ਉਹਨਾਂ ਨੂੰ ਬਹੁਤ ਚੰਗਾ ਮੰਨਦੇ ਹਾਂ, ਕਿਉਂਕਿ ਸਾਡਾ ਉਹਨਾਂ ਨੇ ਕੁਛ ਕੀਤਾ। 2500 ਰੁਪਇਆ ਸਾਨੂੰ ਉਮੀਦ ਹੋਈ ਕਿ ਕਿਸੇ ਵੀ ਸਰਕਾਰ ਨੇ ਸਾਨੂੰ ਲਗਾਇਆ ਗਾ ਸਾਡਾ ਮਾਨ ਭੱਤਾ, ਪਰ ਉਹ ਚੰਨੀ ਸਰਕਾਰ ਸਾਨੂੰ ਮਿਲਦੇ ਵੀ ਸੀ ਚੰਨੀ ਸਾਹਿਬ, ਪਰ ਅੱਜ ਤੱਕ ਭਗਵੰਤ ਮਾਨ ਸਾਹਿਬ ਸਾਨੂੰ ਕਦੇ ਨਹੀਂ ਮਿਲੇ, ਸਾਡੇ ਨਾਲ ਕੋਈ ਮੀਟਿੰਗ ਨਹੀਂ ਕੀਤੀ। ਜਦੋਂ ਵੀ ਆਉਂਦੇ ਹੈਗੇ ਏਰੀਏ ਦੇ ਵਿੱਚ, ਮਤਲਬ ਵੀ ਆਉਂਦੇ ਆ, ਪਤਾ ਨਹੀਂ ਲੱਗਦਾ ਕਿੱਧਰ ਦੀ ਆਉਂਦੇ ਆ, ਕਿੱਧਰ ਦੀ ਜਾਂਦੇ ਆ। ਅਤੇ ਜੋ ਮੰਗ ਪੱਤਰ ਲੈ ਕੇ ਆਉਂਦੇ ਆ ਮਿਲਣ ਵਾਸਤੇ, ਉਹਨਾਂ ਨੂੰ ਲੈ ਕੇ ਲਿਜਾਂਦੇ ਨੇ, ਇੰਨੀ ਇੰਨੀ ਦੂਰ ਜਾ ਕੇ ਛੱਡ ਦਿੰਦੇ ਆ ਕਿ ਉੱਥੋਂ ਬੰਦਾ ਨੂੰ ਕੋਈ ਸਾਧਨ ਤੱਕ ਨਹੀਂ ਮਿਲਦਾ ਹੈਗਾ ਵਾਪਸ ਆਉਣ ਲਈ। ਅਸੀਂ ਤਾਂ ਸਭ ਤੋਂ ਘਟੀਆ ਮੰਨਦੇ ਹਾਂ ਜੀ, ਜਦੋਂ ਸਾਡਾ ਨਹੀਂ ਕੁਛ ਕੋਈ ਵੀ ਕਰ ਰਿਹਾ, ਅਸੀਂ ਨਹੀਂ ਕਿਸੇ ਸਰਕਾਰ ਨੂੰ ਵਧੀਆ ਮੰਨਦੇ।
ਪਾਰਟੀਆਂ ਤਾਂ ਤਿੰਨ ਹੀ ਨੇ ਹੁਣ ਦੇਖੋ, ਅਕਾਲੀ ਭਾਜਪਾ ਰਹੇਗੀ ਤੇ ਦੂਜਾ ਕਾਂਗਰਸ ਤੇ ਆਮ ਆਦਮੀ ਪਾਰਟੀ, ਇਹਨਾਂ ਚੋਂ ਕਿਹੜਾ ਲੱਗ?
ਸਾਡਾ ਤਾਂ ਜੀ ਅਸੀਂ ਇਹੀ ਕਹਾਂਗੇ, ਜਿਸ ਤਰ੍ਹਾਂ ਸਾਡਾ ਚੰਨੀ ਸਾਹਿਬ ਨੇ ਪਹਿਲਾਂ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਸਾਡਾ ਨੋਟੀਫਿਕੇਸ਼ਨ ਜਾਰੀ ਕਰੂਗੀ ਜਿਹੜੀ ਸਰਕਾਰ, ਅਸੀਂ ਉਹਨਾਂ ਨੂੰ
ਕੀ ਕਹੋਗੇ ਜੀ, ਕੀ ਲੱਗਦਾ ਤੁਹਾਡਾ ਓਪੀਨੀਅਨ ਕੀ ਆ, ਕਿਹੋ ਜਿਹੀ ਸਰਕਾਰ ਚਾਹੁੰਦੇ ਹੋ, ਕੌਣ ਜਿਹੜਾ ਬਾਜੀ ਮਾਰ ਸਕਦਾ 2024 ਦੀਆਂ ਲੋਕ ਸਭਾ ਚੋਣਾਂ?
ਸਰਕਾਰ ਜਿਹੜੀ ਲੋਕ ਹਿੱਤਾਂ ਦੀ ਗੱਲ ਕਰੇ, ਆਪਣੇ ਮਜ਼ਦੂਰਾਂ ਦੀ ਗੱਲ ਕਰੇ, ਆਸ਼ਾ ਵਰਕਰਾਂ ਦੀ ਗੱਲ ਕਰੇ, ਕਿਉਂਕਿ ਅਸੀਂ ਪਿਛਲੇ 14 ਸਾਲਾਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ, ਕੰਮ ਕਰ ਰਹੇ ਹਾਂ। ਸਾਨੂੰ ਇੱਕ ਪਾਸੇ ਤਾਂ ਸਾਨੂੰ ਅਵਾਰਡਾਂ ਨਾਲ ਸਨਮਾਨਿਤ ਕੀਤਾ ਜਾਂਦਾ ਕਿ ਆਸ਼ਾ ਵਰਕਰ ਰੀੜ੍ਹ ਦੀ ਹੱਡੀਆਂ ਨੇ, ਦੂਜੇ ਪਾਸੇ ਸਾਨੂੰ ਇੰਨਾ ਜਲੀਲ ਕੀਤਾ ਜਾਂਦਾ, ਸਾਨੂੰ ਜਿਹੜੇ ਆਪਦੇ ਬਿਲਕੁਲ ਨਿਗੂਣੇ ਜਿਹੇ ਭੱਤਿਆਂ 'ਤੇ ਸਾਤੋਂ ਕੰਮ ਕਰਵਾਇਆ ਜਾਂਦਾ ਗਾ। ਦੇਖੋ, ਹਰਸਿਮਰਤ ਕੌਰ ਨੇ, ਇਹ ਵੀ MP ਬਣ ਚੁੱਕੇ ਨੇਗੇ, ਇਹਨਾਂ ਨੇ ਵੀ ਹਜੇ ਤੱਕ ਸਾਡੀ ਕਿਸੇ ਨੇ ਸਾਰ ਨਹੀਂ ਲੈਤੀ। ਵੋਟਾਂ ਮੰਗ ਲੈਂਦੇ ਨੇ, ਬਹਿ ਜਾਂਦੇ ਨੇ ਚੁੱਪ ਕਰਕੇ। ਪਰ ਇਸ ਵਾਰ ਅਸੀਂ ਕਿਸੇ ਸਰਕਾਰ ਨੂੰ ਅਸੀਂ ਨਹੀਂ ਚਾਹੁੰਦੇ ਕੋਈ ਵੋਟ ਪਾਈਏ। ਹਾਂ, ਇਸ ਤੋਂ ਪਹਿਲਾਂ ਸਾਡੀ ਮੀਟਿੰਗ ਹੋਣ, ਸਾਨੂੰ ਰਿਟਨ 'ਚ ਚਾਹੀਦਾ, ਬਕਾਇਦਾ ਇਹਨਾਂ ਦਾ ਸਾਈਨ ਚਾਹੀਦਾ ਵੀ ਅਸੀਂ ਇਹ ਕਰਾਂਗੇ, ਕਿਉਂਕਿ ਜਦੋਂ ਬਦਲਾਵ ਆਇਆ ਸੀ, ਲੋਕਾਂ ਨੇ ਭਗਵੰਤ ਮਾਨ ਨੂੰ ਵੋਟਾਂ ਪਾਈਆਂ, ਅਸੀਂ ਵੀ ਪਾਈਆਂ ਵੋਟਾਂ ਵੀ ਸ਼ਾਇਦ ਸਾਡੇ ਪੱਖ ਦੀ ਗੱਲ ਕਰੂਗਾ, ਵੀ ਸ਼ਾਇਦ ਸਾਡੇ ਮਜ਼ਦੂਰੀ ਲਾ ਲਓ ਇੱਕ ਤਰ੍ਹਾਂ ਦੇ ਅਸੀਂ, ਵੀ ਸ਼ਾਇਦ ਸਾਡੀ ਸੁਣਵਾਈ ਕਰਨਗੇ, ਪਰ ਨਹੀਂ, ਇਹ ਉਸ ਤੋਂ ਵੀ ਉਲਟ ਆ ਗਏ। ਇਹਨਾਂ ਨੇ ਸੁਣਵਾਈ ਤਾਂ ਕੀ ਕਰਨੀ ਸੀ, ਕਿਸੇ ਨੂੰ ਮਿਲਦੇ ਤੱਕ ਨਹੀਂ ਹੈਗੇ, ਸਿਰਫ ਲਾਰਿਆਂ 'ਚ ਹੀ ਰੱਖਿਆ। ਇੱਥੇ ਆਪਣੇ ਸਿਹਤ ਮੰਤਰੀ ਆਏ ਸੀ ਬਲਵੀਰ ਸਿੰਘ ਜੀ, ਉਹਨਾਂ ਨਾਲ ਸਾਡੀ ਮੀਟਿੰਗ ਹੋਈ ਸੀਗੀ ਪਿਛਲੀ 26 ਜਨਵਰੀ ਨੂੰ। ਉਹਨਾਂ ਨੇ ਕਿਹਾ ਸੀ 6 ਮਹੀਨਿਆਂ ਦੇ ਵਿੱਚ ਵਿੱਚ ਤੁਹਾਡੇ 2500 ਨੂੰ ਡਬਲ ਕੀਤਾ ਜਾਊਗਾ, ਪਰ ਉਹ ਤਾਂ 6 ਮਹੀਨੇ ਕਾਫੀ ਪਹਿਲਾਂ ਲੰਘ ਚੁੱਕੇ ਨੇਗੇ ਤੇ ਸਾਡਾ ਹਜੇ ਕੁਛ ਵੀ ਸਾਨੂੰ ਦਿੱਤਾ ਤੱਕ ਨਹੀਂ ਹੈਗਾ। ਸਾਨੂੰ ਕਿਸੇ ਸਰਕਾਰਾਂ ਤੇ ਕੋਈ ਆਸ ਉਮੀਦ ਨਹੀਂ ਹੈਗੀ ਜੀ।
ਲੱਗਦਾ ਫਿਰ ਕਿਹਨੂੰ ਚੁਣੋਗੇ, ਕਿਹਨੂੰ ਫਿਰ ਕਿਸੇ ਨੂੰ?
ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ ਵੀ ਕਿੱਧਰ ਪਲਟੀ ਮਾਰਨੀ ਆ, ਪਰ ਅਸੀਂ ਹੁਣ ਇੰਨੇ ਸੁਚੇਤ ਹੋ ਗਏ, ਅਸੀਂ ਵੈਸੇ ਕਿਸੇ ਨੂੰ ਵੋਟ ਨਹੀਂ ਪਾਵਾਂਗੇ। ਜਿਹੜੇ ਸਾਡੇ ਹੱਕ ਦੀ ਗੱਲ ਕਰੂ, ਸਾਨੂੰ ਰਿਟਰਨ 'ਚ ਲਿਖਤੀ ਰੂਪ ਚਾਹੀਦਾ, ਅਸੀਂ ਉਹਨਾਂ 'ਚ ਯਕੀਨ ਨਹੀਂ ਕਰਦੇ ਜੀ। ਹੁਣ ਇਹਨਾਂ ਦੇ ਵਾਅਦਿਆਂ ਤੇ ਲਾਰਿਆਂ 'ਚ ਅਸੀਂ ਆਉਣ ਵਾਲੇ ਨਹੀਂ ਹੈਗੇ ਜੀ।
ਕੀ ਕਹੋਗੇ ਜੀ, ਕੌਣ ਪਾਰਟੀ ਜਿੱਤ ਸਕਦੀ ਆ ਪੰਜਾਬ ਦੇ ਵਿੱਚ, ਲੋਕ ਸਭਾ ਚੋਣਾਂ ਆ ਰਹੀਆਂ ਨੇ,
ਅਸੀਂ ਤਾਂ ਸਰ ਕੋਈ ਪਾਰਟੀ ਨੂੰ ਹਜੇ ਤੱਕ ਕੋਈ ਜਿਤਾਉਣਾ ਨਹੀਂ ਚਾਹੁੰਦੇ। ਸਾਡਾ ਦੇਖੋ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਅਸੀਂ ਆਸ਼ਾ ਵਰਕਰ ਕੁੜੀਆਂ ਗੀ, ਬਹੁਤ ਵਧੀਆ ਯੂਨੀਅਨ ਹੈਗੀ, ਪਰ ਜਿਹੜਾ ਕੋਈ ਸਾਡੀ ਤਾਂ ਵੈਸੇ ਸਾਨੂੰ ਭਗਵੰਤ ਮਾਨ ਨੇ ਇਹ ਕਿਹਾ ਸੀ ਵੀ ਤੁਹਾਨੂੰ ਮੈਂ ਥੋੜ੍ਹੇ ਟਾਈਮ ਦੇ ਵਿੱਚ 2500 ਦਾ ਮੈਂ ਦੁੱਗਣਾ ਕਰ ਦੂੰਗਾ ਜੀ। ਸਾਨੂੰ ਦੇਖੋ ਭਗਵੰਤ ਮਾਨ ਸਰਕਾਰ ਨੂੰ ਆਈ ਨੂੰ ਵੀ ਕਾਫੀ ਟਾਈਮ ਹੋ ਗਿਆ, ਸਾਡੀ ਤਾਂ ਕਿਸੇ ਨੇ ਹਜੇ ਤੱਕ ਵੀ ਸਾਰ ਨਹੀਂ ਲੈਤੀ ਜੀ। ਅਸੀਂ ਬਹੁਤ ਚਾਅ ਨਾਲ ਵੋਟਾਂ ਪਾਈਆਂ ਸੀ ਵੀ ਭਗਵੰਤ ਮਾਨ ਪਾਰਟੀ ਆਈ ਹੈ, ਆਪਾਂ ਉਹਨਾਂ ਨੂੰ ਵਧੀਆ ਆਪਣਾ ਅੱਗੇ ਤੋਂ ਕੰਮ ਵਧੀਆ ਆਪਣੀ ਤਨਖਾਹ ਬੰਨਣਗੇ, ਸਾਨੂੰ ਇੰਨੀ ਉਮੀਦ ਸੀਗੀ, ਪਰ ਸਾਡੀਆਂ ਹੁਣ ਉਮੀਦਾਂ ਟੁੱਟ ਚੁੱਕੀਆਂ ਜੀ। ਸਰ ਸਾਨੂੰ 2008 ਤੋਂ ਭਰਤੀ ਕੀਤਾ ਗਿਆ ਸੀ। ਅਸੀਂ ਦੇਖੋ ਕਰੋਨਾ ਵੀ ਅਸੀਂ ਇੰਨਾ ਕਰੋਨਾ 'ਚ ਅਸੀਂ ਕੰਮ ਕੀਤਾ, ਐਨ ਕਰੋਨਾ ਵੀ ਅਸੀਂ ਜਮਾ ਐਨ ਖੁੰਝੇ ਲਾਤੀ, ਪਰ ਸਾਨੂੰ ਉਦੋਂ ਵੀ ਕਿਸੇ ਨੇ ਸਾਡਾ ਕਰੋਨਾ ਨੂੰ 2500 ਮਿਲਦਾ ਸੀ, ਉਹ ਵੀ ਸਾਡਾ ਬੰਦ ਕਰਤਾ ਜੀ।
ਇੰਨੇ ਦੁਖੀ ਕਿਉਂ ਸਰਕਾਰਾਂ ਤੋਂ?
ਬਸ ਅਸੀਂ ਦੁਖੀ ਸਰਕਾਰਾਂ ਤੋਂ ਦੁਖੀ ਹਾਂ, ਸਾਡੀ ਕੋਈ ਸੁਣਦਾ ਨਹੀਂ ਜੀ। ਬਹੁਤ ਦੁਖੀ ਹਾਂ ਅਸੀਂ, ਘਰਾਂ ਤੋਂ ਵੀ ਪਰੇਸ਼ਾਨ ਹਾਂ। ਅਸੀਂ ਰਾਤਾਂ ਨੂੰ ਆਉਂਦੇ ਆਂਗੇ, ਰਾਤਾਂ ਨੂੰ 12 ਵਜੇ ਜੇ ਕਿਸੇ ਨੇ ਫੋਨ ਕਰਤਾ ਭਈ ਡਿਲੀਵਰੀ, ਅਸੀਂ ਨਾਲ ਜਾਂਦੇ ਹਾਂ। 12 ਵਜੇ ਸਾਨੂੰ 2 ਦਿਨ ਲੱਗ ਜਾਂਦੇ ਨੇ, ਘਰਦਿਆਂ ਨੂੰ ਵੀ ਫਿਰ ਰੋਟੀ ਟੁੱਕ ਦਾ ਔਖਾ ਹੁੰਦਾ ਗਾ, ਨਿੱਕੇ ਨਿੱਕੇ ਬੱਚੇ ਆ ਜੀ ਘਰੇ, ਸਾਡੇ ਕਾਹਦੀ ਆਮਦਨ ਹੈ ਜੀ। ਸਾਨੂੰ ਪੈਸਾ ਕੋਈ ਮਿਲਦਾ ਨਹੀਂ ਗਾ, 200-150 ਰੁਪਈਆ ਬਣਦਾ, ਉਹ ਵੀ ਸਾਡਾ ਟਾਈਮ ਸਿਰ ਪੈਂਦਾ ਨਹੀਂ ਗਾ। ਸਾਡੀ ਹਜੇ ਤੱਕ ਕੋਈ ਸੈਲਰੀ ਵੀ ਨਹੀਂ ਪਈ ਜੀ। ਤੁਹਾਨੂੰ ਕੀ ਦੱਸੀਏ, ਅਸੀਂ ਬਹੁਤ ਤੰਗ ਹਾਂ ਜੀ, ਸਰਕਾਰਾਂ ਤੋਂ ਵੀ ਤੰਗ ਹੋਏ ਪਏ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਕਰਦਾ।
ਪਾਰਟੀਆਂ ਤਾਂ ਫਿਰ ਇਹੀ ਰਹਿ ਗਈਆਂ, ਹੋਰ ਫਿਰ ਕਿਹਨੂੰ ਚੁਣਨਾ ਚਾਹੁੰਦੇ ਹੋਗੇ?
ਪਾਰਟੀ ਅਸੀਂ ਤਾਂ ਹਜੇ ਤੱਕ ਸਰ ਕਿਸੇ ਨੂੰ ਚੁਣਨਾ ਨਹੀਂ ਚਾਹੁੰਦੇ ਹੈਗੇ। ਚਲੋ ਆਉਣ ਵਾਲੀ ਦੇਖੋ ਹੁਣ ਸਰਕਾਰ ਦਾ ਤਾਂ ਪਤਾ ਲੱਗੂਗਾ ਕਿਹੜੀ ਹੈ, ਹੁਣ ਤਾਂ ਸਾਡਾ ਟਾਈਮ ਹੀ ਦੱਸੂਗਾ ਜੀ।
ਕਿਹੜੀ ਸਰਕਾਰ ਦੇ ਕਾਰਜਕਾਲ ਨੂੰ ਵਧੀਆ ਮੰਨਦੇ ਹੋ ਹੁਣ ਤੱਕ?
ਅਸੀਂ ਤਾਂ ਚੰਨੀ ਸਰਕਾਰ ਨੇ ਸਾਡਾ 2500 ਰੁਪਈਆ ਬੰਨਿਆ ਸੀ ਜੀ, ਵੈਸੇ ਅਸੀਂ ਤਾਂ ਉਹਨਾਂ ਦੀ ਧੰਨਵਾਦ ਕਰਦੇ ਹਾਂ।
ਤੇ ਲੋਕ ਸਭਾ 'ਚ ਕੇਂਦਰ 'ਚ ਕਿਹੜੀ ਸਰਕਾਰ ਨੂੰ ਸਹੀ ਮੰਨਦੇ ਹੋ?
ਕੇਂਦਰ 'ਚ ਅਸੀਂ ਹਜੇ ਕੀ ਦੱਸਾਂਗੇ, ਸਾਡੀ ਕੋਈ ਸੁਣਵਾਈ ਨਹੀਂ ਕਰ ਸਕੇ ਸਰ। ਅਸੀਂ ਦੱਸਾਂਗੇ ਵੀ ਜੀ ਕੀ, ਸਾਡੀ ਕੋਈ ਨਹੀਂ ਸੁਣਵਾਈ ਕਰ ਰਿਹਾ, ਕੋਈ ਨਹੀਂ ਸੁਣ ਰਿਹਾ ਸਾਡੀ।
ਕੀ ਲੱਗਦਾ ਜੀ, ਕਿਹੜੀ ਪਾਰਟੀ ਜਿੱਤ ਸਕਦੀ ਹੈਗੀ ਲੋਕ ਸਭਾ ਚੋਣਾਂ?
ਸਾਨੂੰ ਤਾਂ ਹਜੇ ਸਰ ਕੋਈ ਪਤਾ ਨਹੀਂ ਹੈਗਾ ਜੀ। ਸਾਨੂੰ ਤਾਂ ਚੰਨੀ ਨੇ 2500 ਬੰਨਿਆ ਸੀ, ਸਾਨੂੰ ਉਹ 'ਤੇ ਮਾਣ ਸੀ ਜੀ। ਅਤੇ ਭਗਵੰਤ ਮਾਨ ਨੇ ਸਾਨੂੰ ਕਿਹਾ ਸੀ ਵੀ ਤੁਹਾਡੀ 2500 ਡਬਲ ਕਰ ਦਾਂਗੇ ਜੀ। ਉਹਨਾਂ ਨੇ ਹਜੇ ਤੱਕ ਸਾਡੀ ਕੋਈ ਸੁਣਵਾਈ ਸੁਣੀ ਨਹੀਂ ਜੀ। ਸਾਡੀਆਂ ਉਮੀਦਾਂ ਟੁੱਟੀਆਂ ਪਈਆਂ ਨੇ ਜੀ।
ਫਿਰ ਕਿਸੇ ਨੂੰ ਤਾਂ ਚੁਣੋਗੇ, ਕਿਹਨੂੰ ਵੋਟ ਦੇਵੋਗੇ?
ਉਹ ਤਾਂ ਸਮਾਂ ਹੀ ਦੱਸੂਗਾ ਜੀ। ਹਾਂ, ਨਾ ਜੀ।
ਪਹਿਲਾਂ ਪੱਤੇ ਖੋਲਦੇ ਨਹੀਂ। ਕੀ ਕਹੋਗੇ ਜੀ, ਕਿਹੜੀ ਪਾਰਟੀ ਜਿੱਤ ਸਕਦੀ ਹੈਗੀ ਲੋਕ ਸਭਾ ਚੋਣਾਂ?
ਅਸੀਂ ਹੁਣ ਅੱਜ ਤੱਕ ਕੁਛ ਨਹੀਂ ਕਹਿ ਸਕਦੇ, ਕੋਈ ਵੀ ਨਹੀਂ ਇਹਨਾਂ ਤੇ ਵਿਸ਼ਵਾਸ ਕਰਦਾ, ਕਿਉਂ ਸਰਕਾਰਾਂ ਹੀ ਇਹੋ ਜਿਹੀਆਂ ਨੇ ਹੁਣ। ਜਦੋਂ ਝੂਠੇ ਵਾਅਦੇ ਕਰ ਕਰਕੇ ਦੁਨੀਆ ਨੂੰ ਲਾਲਚ 'ਚ ਲੈ ਲੈਂਦੀਆਂ ਨੇ ਵੀ ਕਹਿੰਦੀਆਂ ਨੇ ਅਸੀਂ ਤੁਹਾਡਾ ਆਹ ਕੰਮ ਕਰਾਂਗੇ, ਉਹ ਕੰਮ ਕਰਾਂਗੇ, ਪਰ ਕਰਦੀਆਂ ਕੁਛ ਵੀ ਨਹੀਂ। ਜਦੋਂ ਹੁਣ ਆਪਾਂ ਸਰਕਾਰਾਂ 'ਤੇ ਵਿਸ਼ਵਾਸ ਕਰਨੇ ਆ, ਸਰਕਾਰਾਂ ਆਪਣਾ ਵਿਸ਼ਵਾਸ ਤੋੜ ਦਿੰਦੀਆਂ। ਕੌਣ ਇਹਨਾਂ 'ਤੇ ਵਿਸ਼ਵਾਸ ਕਰੂ? ਕੋਈ ਨਹੀਂ ਕਰ ਸਕਦੇ ਇਹਨਾਂ 'ਤੇ। ਅਸੀਂ ਕੁਛ ਨਹੀਂ ਕਹਿ ਸਕਦੇ ਇਹਨਾਂ ਬਾਰੇ ਵੀ ਕਿਹੜੀ ਜਿੱਤ ਸਕਦੀ, ਕਿਹੜੀ ਹਾਰ ਸਕਦੀ, ਸਾਨੂੰ ਕੋਈ ਉਮੀਦ ਨਹੀਂ ਹੈਗੀ।
ਤੁਹਾਡਾ ਕੀ ਸੋਚ ਆ ਤੁਹਾਡੀ ਵੀ ਕਿਹੜੀ ਪਾਰਟੀ, ਫਿਰ ਵੀ ਮਨ 'ਚ ਹੁੰਦਾ ਵੀ ਆਹ ਪਾਰਟੀ ਜਿੱਤ ਸਕਦੀ?
ਨਾ ਨਾ, ਅਸੀਂ ਇਸ ਬਾਰੇ ਕੁਛ ਨਹੀਂ ਕਹਿ ਸਕਦੇ। ਜਿੰਨਾ ਤੱਕ ਸਰਕਾਰ ਸਾਨੂੰ 21,000 ਬਜਮਾ ਭੱਤਾ ਦੇਗੀ, ਅਸੀਂ ਚੰਨੀ ਦਾ ਸਾਨੂੰ ਮਾਣ ਏ, ਜਾਂਦੀ ਵਾਰ ਸਾਡਾ 2500 ਲਾਗੂ ਕਰ ਗਈ।
ਵੋਟ ਦਾ ਇਸਤੇਮਾਲ ਤਾਂ ਕਰੋਗੇ?
ਵੋਟ ਦਾ ਤੇ ਫੇਰ ਹੀ ਕਰਾਂਗੇ ਨਾ ਜਦੋਂ ਸਾਡਾ ਕੁਛ ਬਣੂਗਾ। ਜੇ ਸਾਡਾ ਕੁਛ ਬਣਿਆ ਨਹੀਂ, ਅਸੀਂ ਇਸਤੇਮਾਲ ਕਿਵੇਂ ਕਰਾਂਗੇ? ਅਸੀਂ ਕਰ ਨਹੀਂ ਸਕਦੇ, ਕੁਛ ਵੀ ਨਹੀਂ ਕਹਿ ਸਕਦੇ ਇਹਨਾਂ ਬਾਰੇ। ਕਿਉਂ ਸਾਨੂੰ ਵਿਸ਼ਵਾਸ ਉੱਠ ਗਿਆ ਸਰਕਾਰ ਤੋਂ ਵੀ ਸਰਕਾਰ ਸਾਡਾ ਕੁਛ ਕਰਦੀ ਨਹੀਂ ਵੀ। ਜੇ ਸਾਡਾ ਸਰਕਾਰ ਕੁਛ ਕਰੂਗੀ, ਅਸੀਂ ਤਾਂ ਹੀ ਵਿਸ਼ਵਾਸ ਕਰਾਂਗੇ।
ਨਹੀਂ, ਵੋਟ ਦਾ ਇਸਤੇਮਾਲ ਤਾਂ ਆਪਾਂ ਨੂੰ ਕਰਨਾ ਚਾਹੀਦਾ। ਦੇਖੋ, ਇੱਕ ਆਪਾਂ ਨੁਮਾਇੰਦਾ ਚੁਣਨਾ ਚਾਹੀਦਾ ਹੈਗਾ, ਪੜ੍ਹੇ ਲਿਖੇ ਹੋ ਤੁਸੀਂ।
ਅਸੀਂ ਇਹੀ ਗੱਲ ਕਹਿੰਦੇ ਨਾ, ਵਿਸ਼ਵਾਸ ਤਾਂ ਅਸੀਂ ਤਾਂ ਹੀ ਕਰਾਂਗੇ ਜੇ 21,000 ਸਾਡੀ ਸਰਕਾਰ ਜਿਹੜੀ ਬਣ ਦੂਗੀ, ਅਸੀਂ ਉਸ ਗੱਲ ਵੋਟ ਪਾਵਾਂਗੇ। ਅੱਗੇ ਅਸੀਂ ਵਿਸ਼ਵਾਸ ਕਰਦੇ, ਸਾਨੂੰ ਲਿਖਤੀ ਰੂਪ 'ਚ ਦੇ ਦੇਣ ਵੀ ਅਸੀਂ ਤੁਹਾਡਾ 21,000 ਬਣਵਾ ਕਰਾਂਗੇ। ਕਿਉਂ ਹੁਣ ਸਾਨੂੰ ਵਿਸ਼ਵਾਸ ਉੱਡ ਗਿਆ ਸਰਕਾਰ ਤੋਂ। ਅਸੀਂ ਹੁਣ ਨਹੀਂ ਕੁਛ ਵੀ ਕਹਿ ਸਕਦੇ ਇਹਨਾਂ ਬਾਰੇ ਵੀ ਕਿਹਨੂੰ ਅਸੀਂ ਵੋਟ ਪਾਵਾਂ, ਕਿਹਨੂੰ ਨਹੀਂ ਪਾਉਂਦੇ।
ਪਤਾ ਕੀ ਲੱਗਦਾ, ਕਿਹੜੀ ਪਾਰਟੀ ਜਿੱਤ ਸਕਦੀ ਹੈਗੀ ਲੋਕ ਸਭਾ ਚੋਣਾਂ 'ਚ ਕੇਂਦਰ ਸਰਕਾਰ?
ਨਹੀਂ ਸਰ, ਕੁਛ ਨਹੀਂ ਕਹਿ ਸਕਦੇ ਅਸੀਂ ਜਿੱਤਣ ਬਾਰੇ ਤਾਂ ਇਹਨਾਂ ਨੂੰ, ਉਹ ਤਾਂ ਮੌਕਾ ਹੀ ਦੱਸੂਗਾ। ਹਾਂਜੀ, ਜਿੰਨਾ ਚਿਰ ਸਾਡੇ ਹੁਣ 2023 ਦੇ ਵਿੱਚ ਵੀ ਸਾਡੇ ਨਾਲ ਬਹੁਤ ਵਾਅਦੇ ਕੀਤੇ ਸੀਗੇ, ਸਾਡੇ ਉਹ ਵੀ ਨਹੀਂ ਪੂਰੇ ਕੀਤੇ ਹੈਗੇ। ਹੁਣ 24 ਵਾਲੇ ਵੀ ਜੇ ਸਾਡੇ ਹੁਣ ਵਾਅਦੇ ਕਰਕੇ ਮੁੱਕਰ ਜਾਂਦੇ ਨੇ।
ਫਿਰ ਪਾਰਟੀਆਂ ਵਾਅਦੇ ਹੀ ਕਿਉਂ ਕਰਦੀਆਂ ਨੇਗੀਆਂ ਜਦੋਂ
ਹਾਂ, ਪੂਰੇ ਨਹੀਂ ਕਰ ਰਹੇ ਜੀ, ਵਾਅਦੇ ਪੂਰੇ ਨਹੀਂ ਕਰ ਰਹੇ। ਉਹ ਤਾਂ ਮੌਕਾ ਹੀ ਦੱਸੂਗਾ ਵੋਟ ਬਾਰੇ ਤਾਂ ਅਸੀਂ ਕਿਹਨੂੰ ਪਾਉਣੀ ਹੈ ਜੀ। ਹਾਂਜੀ, ਉਹ ਤਾਂ ਮੌਕਾ ਹੀ ਦੱਸੂ, ਪਾਰਟੀ ਵੱਜੂਗੀ ਤਾਂ।
ਨਹੀਂ, ਇੰਨੇ ਦੁਖੀ ਕਿਉਂ ਹੋਗੇ ਸਰਕਾਰਾਂ ਤੋਂ?
ਅਸੀਂ ਬਹੁਤ ਦੁਖੀ ਹਾਂ ਜੀ। ਪਤਾ ਕੀ ਹੈ, ਜਦੋਂ ਸਾਨੂੰ ਰਾਤਾਂ ਨੂੰ ਅਸੀਂ ਕੇਸਾਂ ਦੇ ਨਾਲ ਜਾਂਦੇ ਹਾਂ ਨਾ, ਸਾਡਾ ਬਹੁਤ ਬੁਰਾ ਹਾਲ ਹੋ ਜਾਂਦਾ। ਸਾਨੂੰ ਉੱਥੇ ਬੈਠਣ ਨੂੰ ਵੀ ਜਗ੍ਹਾ ਨਹੀਂ ਹੁੰਦੀ। ਬਾਕੀ ਸਿਰੇ ਸਾਡੇ ਘਰ ਵਾਲੇ, ਪਰਿਵਾਰ ਵਾਲੇ ਵੀ ਸਾਨੂੰ ਕਹਿ ਦਿੰਦੇ ਨੇ ਵੀ ਤੁਸੀਂ ਦਿਨ ਰਾਤ ਉਹਨਾਂ ਦੇ ਨਾਲ ਫਿਰਦੇ ਹੋ, ਤੁਹਾਨੂੰ ਕੁਛ ਮਿਲ ਤਾਂ ਰਿਹਾ ਨਹੀਂ। ਪਰ ਸਾਡਾ ਮਨ ਦੁਖੀ ਹੁੰਦਾ ਉਦੋਂ, ਅਸੀਂ ਬੱਚਿਆਂ ਨੂੰ ਵੀ ਭੁੱਖੇ ਰੱਖਦੇ ਹਾਂ।
ਇੰਨੇ ਦੁਖੀ ਕਿਉਂ ਆ? ਹੰਝੂ ਵੀ ਤੁਹਾਡੇ ਨਜ਼ਰ ਆ ਰਹੇ ਅੱਖਾਂ 'ਚੋਂ।
ਹਾਂਜੀ, ਪਰ ਦੁਖੀ ਅਸੀਂ ਇਹ ਹੁੰਦੇ ਆ ਜੀ, ਨਾਲੇ ਤਾਂ ਅਸੀਂ ਪਿੰਡਾਂ ਵਾਲਿਆਂ ਦੀ ਮਾਰ ਸਹਿੰਦੇ ਹਾਂ, ਬਾਕੀ ਸਿਰੇ ਸਾਨੂੰ ਪਿੰਡਾਂ ਵਾਲੇ ਵੀ ਕਹਿੰਦੇ, ਜਦੋਂ ਅਸੀਂ ਮੋਟੀਵੇਟ ਕਰਦੇ ਹਾਂ ਜਾ ਕੇ, ਉਹਨਾਂ ਦੇ ਵੀ ਝਿੜਕਾਂ ਸਾਨੂੰ ਸਹਿਣੀਆਂ ਪੈਂਦੀਆਂ। ਬਾਕੀ ਸਿਰੇ ਹਸਪਤਾਲਾਂ ਦੇ ਵਿੱਚ ਵੀ ਵਰਤਾਓ ਤੁਹਾਨੂੰ ਪਤਾ ਹੀ ਹੈ, ਦਿਨ ਰਾਤ ਅਸੀਂ ਮਰੀਜ਼ਾਂ ਦੇ ਨਾਲ ਬੈਠ ਕੇ ਬਤੀਤ ਕਰਦੇ ਹਾਂ, ਫਿਰ ਸਾਨੂੰ ਉੱਥੇ ਕੁਛ ਮਿਲ ਵੀ ਨਹੀਂ ਰਿਹਾ ਅਤੇ ਸਾਡਾ ਮਨ ਬਹੁਤ ਦੁਖੀ ਹੈ ਜੀ। ਅਸੀਂ ਰੋਜ਼ ਧਰਨਿਆਂ 'ਤੇ ਸੜਕਾਂ 'ਤੇ ਉਤਰਦੇ ਹਾਂ, ਪਰ ਅਸੀਂ ਕੁਛ ਕਰ ਨਹੀਂ ਸਕਦੇ। ਇਹ ਸਰਕਾਰਾਂ ਬਹੁਤ ਗੰਦੀਆਂ ਨੀਤੀਆਂ ਸਰਕਾਰਾਂ ਦੀਆਂ, ਜਿਹੜੀਆਂ ਸਾਨੂੰ ਸਾਡੇ ਨਿਗੂਣੇ ਭੱਤਿਆਂ 'ਤੇ ਕੰਮ।
ਤੁਸੀਂ ਕਿਹੋ ਜਿਹੀ ਸਰਕਾਰ ਚਾਹੁੰਦੇ ਹੋਗੇ ਵੀ ਕਿਹੜੀ ਸਰਕਾਰ ਜਿਹੜੀ ਆਵੇ ਇੱਥੇ?
ਅਸੀਂ ਹੁਣ ਇਸ ਸਰਕਾਰ ਨੂੰ ਕੁਛ ਨਹੀਂ ਕਹਿ ਸਕਦੇ ਜੀ, ਕਿਉਂ 2023 ਦੇ ਵਿੱਚ ਵੀ ਸਾਡੇ ਨਾਲ ਬਹੁਤ ਵਾਅਦੇ ਕੀਤੇ ਸੀ, ਜਿਹੜਾ ਸਾਡਾ ਅੱਜ ਤੱਕ ਕੋਈ ਵੀ ਪੂਰਾ ਨਹੀਂ ਹੋਇਆ। ਪਰ ਚੰਨੀ ਸਰਕਾਰ ਸਾਡਾ 2500 ਰੁਪਇਆ ਬੰਨ੍ਹ ਗਿਆ ਸੀ, ਅਸੀਂ ਤਾਂ ਉਸੇ ਦੀ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਡਾ ਬਹੁਤ ਵਧੀਆ ਸਾਨੂੰ ਪਹਿਲੀ ਪੌੜੀ 'ਤੇ ਚੜ੍ਹਾਇਆ।
ਚੰਨੀ ਸਰਕਾਰ ਤਾਂ ਪੰਜਾਬ ਦੀ ਸਰਕਾਰ ਸੀ, ਕੇਂਦਰ ਸਰਕਾਰ ਦੀ ਗੱਲ ਕਰ ਰਹੇ ਹਾਂ ਆਪਾਂ ਜੀ ਕਿ ਵੀ ਕੇਂਦਰ।
ਨਹੀਂ ਜੀ, ਉਹ ਤਾਂ ਮੌਕੇ ਹੀ ਦੱਸੂਗਾ ਜੀ ਹੁਣ ਵੋਟਾਂ ਪਾਉਣ ਵੇਲੇ। ਹਾਂਜੀ, ਪਰ ਅਸੀਂ ਬਹੁਤ ਦੁਖੀ ਦਿਲ ਆ ਸਾਡਾ, ਜਿਹੜਾ ਸਾਨੂੰ ਇਨਸੈਂਟਿਵ ਨਹੀਂ ਦੇ ਰਹੇ, ਦੁੱਗਣੇ ਕਰਨ ਨੂੰ ਕਹਿੰਦੇ ਸੀ, ਸਾਡਾ ਉਹ ਵੀ ਨਹੀਂ ਕੀਤਾ।
ਹਾਂਜੀ, ਕੀ ਕਹਿਣਾ?
ਜੇ ਮੈਂ ਇਹਨਾਂ ਦੀ ਗੱਲ ਕਰਦੀ ਹਾਂ, ਇਹਨਾਂ ਦੇ ਅੱਖਾਂ ਦੇ ਵਿੱਚ ਅੱਥਰੂ ਜਿਹੜੇ ਆਏ ਨੇ, ਉਸ ਦਾ ਕਾਰਨ ਇਹ ਹੈ ਕਿਉਂਕਿ ਆਸ਼ਾ ਵਰਕਰਾਂ ਜਿਹੜੀਆਂ ਬਹੁਤ ਜ਼ਿਆਦਾ ਹਾਰਡ ਵਰਕ ਕਰ ਰਹੀਆਂ ਨੇ। ਜਦੋਂ ਇਹ ਡਿਲੀਵਰੀ ਕੇਸਾਂ ਦੇ ਨਾਲ ਰਾਤਾਂ ਰਹਿੰਦੀਆਂ ਨੇ ਤਾਂ ਇਹਨਾਂ ਨੂੰ ਬੈਠਣ ਲਈ ਜਿਹੜਾ ਰੂਮ ਨਹੀਂ ਹੈਗਾ। ਉੱਥੇ ਜਿਹੜਾ ਬਿਹੇਵੀਅਰ ਕਈ ਵਾਰੀ ਆਸ਼ਾ ਵਰਕਰਾਂ ਦੇ ਨਾਲ ਹੁੰਦਾ, ਉਹ ਇਹਨਾਂ ਨੇ ਹੱਡ ਬੀਤੀਆਂ ਮੈਨੂੰ ਦੱਸੀਆਂ ਹੋਈਆਂ ਨੇ। ਉਹ ਬਿਹੇਵੀਅਰ ਸੁਣ ਕੇ ਲੂਈ ਕੰਡੇ ਖੜੇ ਹੁੰਦੇ ਨੇ, ਕਿਉਂਕਿ ਉਸ ਟਾਈਮ ਰਾਤਾਂ ਨੂੰ ਨਸ਼ੇੜੀ ਵੀ ਹੁੰਦੇ ਨੇ ਤੇ ਚੋਰ ਵੀ ਹੁੰਦੇ ਨੇ। ਜਿਹੜੀਆਂ ਮੇਰੀਆਂ ਵਰਕਰਾਂ ਦੇ ਨਾਲ ਬਹੁਤ ਬੁਰਾ ਵਤੀਰਾ ਸਰਕਾਰਾਂ ਵੱਲੋਂ ਕੀਤਾ ਜਾਂਦਾ ਹੈ। ਤੇ ਜੇ ਗੱਲ ਕਰ ਲਈਏ ਸਰਕਾਰਾਂ ਦੀ ਵੀ, ਸੱਤਾ ਦੇ ਵਿੱਚ ਕਿਹੜੀ ਸਰਕਾਰ ਆਉਣਾ ਚਾਹੁੰਦੀ ਹੈ ਹੁਣ? ਜਿਹੜੀਆਂ ਇਹ ਡੋਰ ਟੂ ਡੋਰ ਜਾਣ ਵਾਲੀਆਂ ਮੇਰੀਆਂ ਭੈਣਾਂ ਨੇ, ਹਰ ਵਰਗ ਤੱਕ ਜਾ ਰਹੀਆਂ ਨੇ, ਹਰ ਕੈਟਾਗਰੀ ਤੱਕ ਪਹੁੰਚ ਕਰ ਰਹੀਆਂ ਨੇ। ਜੇਕਰ ਸਰਕਾਰ ਸਾਡੀ ਸੁਣਵਾਈ ਕਰੂਗੀ ਤਾਂ ਕਿਤੇ ਨਾ ਕਿਤੇ ਜਾ ਕੇ ਕੋਈ ਸਰਕਾਰ ਸੱਤਾ ਦੇ ਵਿੱਚ ਆ ਸਕਦੀ ਹੈ, ਨਹੀਂ ਤਾਂ ਸਾਰੇ ਲੋਕਾਂ ਨੇ ਜਿਹੜਾ ਨੋਟਾਂ ਦਾ ਬਟਨ ਦਬਾਉਣ ਦੀ ਪੂਰੀਆਂ ਤਿਆਰੀਆਂ ਆਰੰਭੀਆਂ ਹੋਈਆਂ ਨੇ।
ਬਿਲਕੁਲ, ਤੁਸੀਂ ਦੇਖਿਆ ਔਰਤਾਂ ਵੱਲੋਂ ਜਿਹੜਾ ਆਪਣੀ ਰਾਏ ਦਿੱਤੀ ਗਈ ਆ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ। ਅਮਰਜੀਤ ਸਿੰਘ, Punjab Tak, ਮਾਨਸਾ।